ਮਿੱਤਰ ਪਿਆਰਾ ਮੈਂ ਛੱਡ, ਕਹਿੰਦੇ ਮੇਰਾ ਬੜਾ ਪਿਆਰਾ ਮਿੱਤਰ ਸੀ ਮੇਰਾ ਗੁਰੂ, ਪਰ ਮੈਂ ਉਹਨੂੰ ਛੱਡ ਚੁੱਕੀ ਆਂ। ਆਤਮਾ ਕਹਿੰਦੀ ਛੱਡਣ ਦਾ ਕਾਰਨ ਕੀ ਬਣਿਆ? ਰੰਗ ਕੁਸੁੰਭੈ ਭੁੱਲੀ। ਕੁਸੁੰਭ ਦਾ ਰੰਗ ਕੀ ਹੈ? ਕੋਠੀਆਂ, ਕਾਰਾਂ, ਜਾਇਦਾਦਾਂ, ਫੈਸ਼ਨ, ਇਹ ਸਾਰਾ ਕੱਚਾ ਰੰਗ ਹੈ। ਲੋਕੀ ਇਹਦੇ 'ਚ ਇੰਨਾ ਕੁ ਫਸ ਗਏ। ਕਿਤੇ ਬਾਬਾ ਜਵਾਲਾ ਸਿੰਘ ਹੋਣਾਂ ਦੇ ਬਚਨ ਨਿਕਲੇ, ਕਹਿੰਦੇ ਕੋਈ ਸਮਾਂ ਇਦਾਂ ਦਾ ਆਉਣਾ, ਲੋਕਾਂ ਨੂੰ ਤਿੰਨਾਂ ਚੀਜ਼ਾਂ ਨੇ ਤਬਾਹ ਕਰ ਦੇਣਾ। ਕਿਹੜੀਆਂ ਤਿੰਨ? ਨੰਬਰ 1 ਤੇ ਫੈਸ਼ਨ। ਫੈਸ਼ਨ ਇੰਨਾ ਵੱਧ ਜਾਣਾ ਹੈ, ਅੱਜ ਵੇਖ ਲਓ, ਜਿਹੜੇ ਕੇਸਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਝੋਲੀ 'ਚ ਪਾ ਕੇ ਪੀਰ ਬੁੱਧੂ ਸ਼ਾਹ ਨੇ ਆਖਿਆ, ਮਹਾਰਾਜ ਕਹਿੰਦੇ ਰੋਂਦਾ ਕਿਉਂ ਆ, ਤੇਰੇ ਪੁੱਤ ਸ਼ਹੀਦ ਹੋ ਗਏ? ਕਹਿੰਦੇ ਪਾਤਸ਼ਾਹ ਪੁੱਤਾਂ ਦਾ ਕੀ ਹੈ, ਜਿਹੜਾ ਆਇਆ ਉਹਨੇ ਇੱਕ ਦਿਨ ਜਾਣਾ ਏ। ਮੈਨੂੰ ਇਸ ਗੱਲ ਦਾ ਫਿਕਰ ਖਾਂਦਾ ਏ ਕਿ ਮੈਂ ਵੀ ਕਿਤੇ ਤੇਰਾ ਸਿੱਖ ਹੁੰਦਾ, ਮੈਨੂੰ ਵੀ ਕੇਸਾਂ ਦੇ ਨਾਲ ਕੰਘਾ ਮਿਲਦਾ। ਮਹਾਰਾਜ ਅਗਲੇ ਜਨਮ 'ਚ ਕਿਰਪਾ ਕਰ ਦਿਓ, ਮੈਨੂੰ ਕੇਸ ਦੇ ਦਿਓ ਸਿੱਖੀ। ਮਹਾਰਾਜ ਕਹਿੰਦੇ ਅਗਲਾ ਜਨਮ ਕਿੰਨੇ ਵੇਖਿਆ ਭਲਿਆ, ਕਰ ਝੋਲੀ, ਤੈਨੂੰ ਅੱਜ ਹੀ ਸਿੱਖੀ ਦਿੰਨੇ ਆ। ਤੇ ਮਹਾਰਾਜ ਨੇ ਆਪਣਾ ਕੇਸਾਂ ਸਮੇਤ ਕੰਘਾ ਉਹਦੀ ਝੋਲੀ 'ਚ ਪਾ ਕੇ ਆਖਿਆ, ਜਾ ਤੇਰਾ ਲੋਕ ਵੀ ਸੁਖੀ, ਤੇਰਾ ਪਰਲੋਕ ਵੀ ਸੁਖੀ।